Honourable Chief Justice of India Suryakant ਜੀ ਅਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਐਗਜ਼ੈਕਟਿਵ ਚੇਅਰਮੈਨ ਸ਼੍ਰੀ ਏ ਕੇ ਮਿਸ਼ਰਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਯੂਥ ਅਗੇਂਸਟ ਡਰੱਗਸ ਦੀ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਕਚਹਿਰੀ ਵਿੱਚ ਨੁੱਕੜ ਨਾਟਕ ਦਾ ਆਯੋਜਨ ਵਾਈਐਸ ਸਕੂਲ ਦੇ ਬੱਚਿਆਂ ਰਾਹੀਂ ਕੀਤਾ ਗਿਆ। ਇਸ ਮੁਹਿੰਮ ਵਿੱਚ ਵੱਧ ਚੜ੍ਹ ਕੇ ਵਕੀਲ ਸਹਿਬਾਨ ਅਤੇ ਮੀਡੀਏਟਰ ਅਤੇ ਪੈਨਲ ਲਾਇਰਸ ਅਤੇ ਸਾਰੇ ਸਮੂਹ ਜੱਜ ਸਹਿਬਾਨ ਨੇ ਹਿੱਸਾ ਲਿਆ। ਮੈਂ ਉਮੀਦ ਕਰਦੀ ਹਾਂ, ਇਸ ਨਸ਼ਾ ਵਿਰੋਧੀ ਜਿਹੜੀ ਪ੍ਰਚਾਰ ਹੈ, ਇਸ ਦਾ ਇੰਪੈਕਟ ਸੁਸਾਇਟੀ ਤੇ ਅਤੇ ਬਹੁਤ ਹੀ ਅੱਛੇ ਤਰੀਕੇ ਨਾਲ ਇਹਨਾਂ ਨੂੰ ਮੈਸੇਜ ਆਏਗਾ ਕਿ ਕਿਸ ਤਰ੍ਹਾਂ ਆਪਾਂ ਨਸ਼ਾ ਛੁਡਾਉਣਾ ਹੈ। ਇਸ ਕਰਕੇ ਮੈਂ ਹੀ ਯੂਥ ਨੂੰ ਇਹੀ ਅਪੀਲ ਕਰਦੀ ਹਾਂ ਕਿ ਸਾਰੇ ਨਸ਼ਾ ਛੁਡਾਓ, ਪੰਜਾਬੀਓ ਜਾਗੋ ਅਤੇ ਨਸ਼ੇ ਦੀ ਜਿਹੜੀ ਹੈਗੀ ਆ ਕੜਵੀ ਲਹਿਰ ਹੈ, ਇਹਨੂੰ ਆਪਣੇ ਦੇਸ਼ ਚੋਂ ਕੱਢ ਕੇ ਦੁਬਾਰਾ ਤੋਂ ਰੰਗਲਾ ਪੰਜਾਬ ਬਣਾਇਆ ਜਾਵੇ।